ਮੇਰੇ ਪਿੱਛੇ ਇੱਕ ਟਰਾਲੀ ਖਰਾਬ ਹੋਈ ਵੇਖ ਸਕਦੇ ਹੋ ਕਿ ਰੋਡ ਦੇ ਬਿਲਕੁਲ ਸੈਂਟਰ ਵਿੱਚ ਟਰਾਲੀ ਖੜੀ ਹੈ ਔਰ ਬਹੁਤ ਸਾਰੇ ਸਾਧਨ ਰੋਜ਼ ਇੱਥੇ ਖਰਾਬ ਹੁੰਦੇ ਆ, ਕਿਉਂਕਿ ਇਹ ਸੜਕ ਜਿਹੜੀ ਹੈ ਬਹੁਤ ਜ਼ਿਆਦਾ ਟੁੱਟੀ ਹੋਈ ਹੈ। ਲਗਾਤਾਰ ਇੱਥੋਂ ਦੀ ਆਵਾਜਾਈ ਵਾਲੇ ਲੋਕ ਜਿਹੜੇ ਆ ਪਰੇਸ਼ਾਨ ਰਹਿੰਦੇ ਆ। ਔਰ ਦੱਸ ਦਈਏ ਕਿ ਜਦੋਂ ਤੁਸੀਂ ਦੀਨਾ ਨਗਰ ਤੋਂ ਘਰੋਟੇ ਨੂੰ ਜਾਂਦੇ ਹੋ ਔਰ ਇਹ ਵਾਲਾ ਰਸਤਾ ਜੋ ਹੈ ਇਹ ਸਿੱਧਾ ਪਠਾਨਕੋਟ ਜਾਂਦਾ ਹੈ। ਔਰ ਜੇ ਟਰਾਲੀ ਖਰਾਬ ਹੈ ਤਾਂ ਇਸ ਦੇ ਪਿੱਛੇ ਦੋ ਟਰੱਕ ਵੀ ਖਰਾਬ ਨੇ ਔਰ ਇੱਕ ਕਾਰ ਵਾਲਾ ਵੀ ਇੱਥੇ ਤਰ੍ਹਾਂ ਬੈਠਾ ਹੋਇਆ ਹੈ। ਔਰ ਦੱਸ ਦਈਏ ਕਿ ਬਹੁਤ ਸਾਰੇ ਕਨਵੈਂਸ ਇੱਥੇ ਪਰੇਸ਼ਾਨੀ ਕੱਟਦੇ ਆ। ਔਰ ਕਈ ਵਾਰ ਤਾਂ ਅਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਆਵਾਜ਼ ਦੇ ਚੁੱਕੇ ਹਾਂ ਕਿ ਇਹ ਰੋਡ ਦੇ ਹਾਲਾਤ ਜਿਹੜੇ ਆ ਬਹੁਤ ਖਸਤਾ ਨੇ, ਇਹ ਹਾਲਾਤ ਕਦੋਂ ਸੁਧਰਨਗੇ? ਜੇ ਸਤਾਰਾਂ ਸਾਲਾਂ ਦੀ ਗੱਲ ਕਰੀਏ ਤਾਂ ਰਾਜ ਕਰਨ ਵਾਲੀਆਂ ਸਰਕਾਰਾਂ ਆਪਣਾ ਰਾਜ ਕਰਕੇ ਚਲੀਆਂ ਗਈਆਂ ਔਰ ਢੰਡੋਰਾ ਕੀ ਪਿੱਟਿਆ ਜਾ ਰਿਹਾ ਕਿ ਬਦਲਾਅ ਵਾਲੀ ਸਰਕਾਰ ਨੇ ਕੁਝ ਨਹੀਂ ਕਰਿਆ। ਔਰ ਬਦਲਾਅ ਵਾਲੀ ਸਰਕਾਰ ਨੇ ਜੇ ਕੁਝ ਨਹੀਂ ਕਰਿਆ ਤਾਂ ਪਹਿਲੇ ਵਾਲੇ ਕੀ ਕਰਕੇ ਗਏ ਆ, ਕਿਹੜੇ ਚਾਰ ਚੰਨ ਲਗਾ ਕੇ ਗਏ ਆ? ਇੱਥੇ ਇੱਕ ਭਰਾ ਆਇਆ ਸੀ, ਉਸ ਨੂੰ ਪੁੱਛਿਆ ਗਿਆ ਕਿ ਇਹ ਜੋ ਰੋਡ ਹੈ ਇਹ ਕਦੋਂ ਤੋਂ ਬਣਿਆ? ਉਸ ਦਾ ਕਹਿਣਾ ਹੈ ਕਿ ਲਗਭਗ ਵੀਹ ਸਾਲ ਤੋਂ ਲੋਕ ਇੱਥੇ ਖੱਜਲ ਹੋ ਰਹੇ ਆ। ਔਰ ਜਿਸ ਦਿਨ ਬ- ਇੱਥੇ ਬਾਰਿਸ਼ ਪੈ ਜਾਂਦੀ ਹੈ, ਜਿਸ ਦਿਨ ਮੌਸਮ ਖਰਾਬ ਹੁੰਦਾ, ਤਾਂ ਕਿੰਨੀ ਪਰੇਸ਼ਾਨੀ ਲੋਕਾਂ ਨੂੰ ਆਉਂਦੀ ਹੈ ਇਸ ਸੜਕ ਦੀ ਕਿ ਬਹੁਤ ਜ਼ਿਆਦਾ ਲੋਕ ਪਰੇਸ਼ਾਨ ਹੁੰਦੇ ਆ। ਆਵਾਜਾਈ ਵਾਲੇ ਲੋਕ ਜਿਹੜੇ ਆ ਬਹੁਤ ਮੁਸ਼ਕਲਾਂ ਵਿੱਚ ਨੇ। ਔਰ ਇੱਥੋਂ ਲੈ ਕੇ ਜਦੋਂ ਪਠਾਨਕੋਟ ਤੱਕ ਗੱਲ ਕਰੀਏ ਤਾਂ ਦੀਨਾ ਨਗਰ ਹਾਈਵੇ ਤੋਂ ਲੈ ਕੇ ਲਗਭਗ ਚਾਲੀਆਂ ਤੋਂ ਵੱਧ ਪਿੰਡ ਪੈਂਦੇ ਆ ਔਰ ਸਾਰੇ ਪਿੰਡਾਂ ਦੇ ਲੋਕ ਜਿਹੜੇ ਆ ਇੱਥੇ ਪਰੇਸ਼ਾਨ ਨੇ। ਔਰ ਕਿੰਨੀਆਂ ਪਰੇਸ਼ਾਨੀਆਂ ਨੇ ਅਸੀਂ ਗਿਣ ਕੇ ਨਹੀਂ ਦੱਸ ਸਕਦੇ। ਬਹੁਤ ਸਾਰੇ ਸਕੂਲਾਂ ਨੂੰ ਜਾਣ ਵਾਲੇ ਬੱਚੇ ਜਿਹੜੇ ਆ, ਜਦੋਂ ਬਾਰਿਸ਼ਾਂ ਪੈਂਦੀਆਂ ਉਹਨਾਂ ਦੇ ਹਾਲਾਤ ਵੇਖਣ ਵਾਲੇ ਆ। ਜਦੋਂ ਉਹਨਾਂ ਦੇ ਪਰਿਵਾਰ ਉਹਨਾਂ ਨੂੰ ਸਕੂਲਾਂ 'ਚ ਛੱਡਣ ਆਉਂਦੇ ਆ ਤਾਂ ਕਈ ਵਾਰ ਤਾਂ ਛੁੱਟੀ ਕਰਨੀ ਪੈ ਜਾਂਦੀ ਆ। ਕਈ ਵਾਰ ਲੋਕਾਂ ਦੇ ਸੱਟਾਂ ਜਿਹੜੀਆਂ ਉਹ ਲੱਗ ਗਈਆਂ ਨੇ। ਕਈ ਵਾਰ ਇੱਥੇ ਹਾਦਸਾਗ੍ਰਸਤ ਹੋਏ ਜਿਹੜੇ ਲੋਕ ਆ ਉਹ ਬਚੇ ਵੀ ਨਹੀਂ। ਬਹੁਤ ਸਾਰੇ ਨੁਕਸਾਨ ਇਸ ਰੋਡ ਦੇ ਨੇ। ਔਰ ਇਹ ਘਰੋਟੇ ਵਾਲਾ ਰੋਡ ਜਿਹੜਾ ਇਹ ਕਦੋਂ ਬਣੇਗਾ, ਕਦੋਂ ਲੋਕਾਂ ਵਾਸਤੇ ਰਾਹ ਸੁਖਾਲਾ ਹੋਵੇਗਾ ਔਰ ਕਦੋਂ ਸਰਕਾਰ ਇਹਦੇ ਵੱਲ ਧਿਆਨ ਦੇਵੇਗੀ? ਔਰ ਸਤਾਰਾਂ ਸਾਲਾਂ ਵਾਲਿਆਂ ਨੂੰ ਦੱਸ ਦਈਏ ਕਿ ਤੁਹਾਡੇ ਰਾਜ ਦੇ ਵਿੱਚ ਹੀ ਦਿੱਤੀ ਹੋਈ ਇਹ ਸੌਗਾਤ ਏ, ਤੁਹਾਡੇ ਹੀ ਰਾਜ ਦੇ ਵਿੱਚ ਇਹ ਟੁੱਟੀ ਸੀ ਜੋ ਅੱਜ ਤੱਕ ਨਹੀਂ ਬਣੀ। ਔਰ ਬਦਲਾਅ ਵਾਲਿਆਂ ਨੂੰ ਦੱਸ ਦਈਏ ਕਿ ਤੁਸੀਂ ਆਪਣੇ ਬਦਲਾਅ ਦਾ ਰੰਗ ਕਦੋਂ ਵਿਖਾਓਗੇ? ਤੁਸੀਂ ਇਹ ਸੜਕ ਜਿਹੜੀ ਹੈ ਇਹ ਕਦੋਂ ਪ੍ਰੋਪਰ ਦੱਸੋਗੇ ਕਿ ਆਹ ਸੜਕ ਬਣ ਰਹੀ ਹੈ? ਅਜੇ ਤੱਕ ਕੋਈ ਰੰਗ ਵੇਖਣ ਨੂੰ ਨਹੀਂ ਮਿਲਿਆ। ਲੰਬੇ ਸਮੇਂ ਤੋਂ ਲੋਕ ਪਰੇਸ਼ਾਨੀ ਕੱਟ ਰਹੇ ਆ ਔਰ ਲੰਬੇ ਸਮੇਂ ਤੋਂ ਸੜਕ ਟੁੱਟੀ ਹੋਈ ਏ ਔਰ ਬਹੁਤ ਸਾਰੀ ਪਰੇਸ਼ਾਨੀ ਲੋਕਾਂ ਦੀ ਜਿਹੜੀ ਆ ਇੱਥੋਂ ਕਈ ਵਾਰ ਵੇਖਣ ਨੂੰ ਮਿਲਦੀ ਆ। ਔਰ ਅੱਜ ਤੁਹਾਨੂੰ ਤਸਵੀਰਾਂ ਤਾਜ਼ੀਆਂ ਵਿਖਾ ਦਿੱਤੀਆਂ। ਔਰ ਆਵਾਜਾਈ ਦੀ ਗੱਲ ਕਰੀਏ ਤਾਂ ਹਰ ਇੱਕ ਦੋ ਮਿੰਟ ਵਿੱਚ ਦੋ ਚਾਰ ਗੱਡੀਆਂ ਇੱਥੋਂ ਦੀ ਗੁਜ਼ਰਦੀਆਂ ਰਹਿੰਦੀਆਂ ਔਰ ਸੜਕ ਟੁੱਟੀ ਹੋਣ ਕਰਕੇ ਅਜੇ ਲੋਕਾਂ ਨੂੰ ਵਲ ਪਾ ਕੇ ਆਉਣਾ ਪੈ ਰਿਹਾ। ਅਗਰ ਸਾਰੇ ਲੋਕ ਇੱਥੋਂ ਦੀ ਆ ਜਾਣ ਤਾਂ ਫਿਰ ਕੀ ਹਾਲਾਤ ਹੋਣਗੇ? ਔਰ ਇਹ ਤਸਵੀਰਾਂ ਗਰੋਟੇ ਵਾਲੀ ਸੜਕ ਦੀਆਂ ਨੇ ਜੋ ਲਗਭਗ ਪੱਚੀ ਸਾਲਾਂ ਤੋਂ ਟੁੱਟੀ ਹੋਈ ਹੈ ਔਰ ਲਗਾਤਾਰ ਲੋਕ ਪਰੇਸ਼ਾਨ ਨੇ। ਲੋਕਾਂ ਦੀ ਪਰੇਸ਼ਾਨੀ ਤੇ ਤੰਗੀ ਜਿਹੜੀ ਹੈ ਉਹ ਇਹ ਹੈ ਕਿ ਬੜੇ ਲੰਬੇ ਸਮੇਂ ਤੋਂ ਲੋਕ ਇਸ ਰਸਤੇ ਦੇ ਉੱਤੋਂ ਬਹੁਤ ਦੁਖੀ ਨੇ ਔਰ ਬਹੁਤ ਪਰੇਸ਼ਾਨ ਨੇ। ਵੀਡੀਓ ਤੁਹਾਨੂੰ ਕਿਵੇਂ ਲੱਗ ਰਹੀ ਹੈ, ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।